ਭਾਜੀ, ਉਹ ਦੁਕਾਨ ਤੇ।
ਜੀ, ਅੱਜ ਜਿਹੜੀ ਸਾਡੇ Christian ਭਾਈਚਾਰੇ ਵੱਲੋਂ ਪੂਰੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਉਹਦੇ ਅਸੀਂ ਸਮਰਥਨ ਦੇ ਵਿੱਚ ਉਤਰੇ ਹਾਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ।
ਤੇ ਇੱਥੇ ਅਸੀਂ Gurdaspur ਬਾਜ਼ਾਰ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਦੁਕਾਨਦਾਰ ਭਰਾ ਵੀ ਇਹਦਾ ਪੂਰਾ ਸਹਿਯੋਗ ਕਰ ਰਹੇ ਨੇ, ਕਿਉਂਕਿ ਇਹ ਸਾਡੀ ਇੱਕ ਇਨਸਾਨੀਅਤ ਦੇ ਨਾਲ, ਭਾਈਚਾਰੇ ਦੇ ਨਾਲ ਜਿਹੜੀ ਆ ਉਹ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਇਸ ਤਰ੍ਹਾਂ ਦੇ ਦੰਗੇ ਭਾਰਤ ਦੇ ਵਿੱਚ ਹੋ ਰਹੇ ਆ, ਸਿਆਸੀ ਪਾਰਟੀਆਂ ਇਹਦਾ ਲਾਹਾ ਲੈਂਦੀਆਂ ਨੇ, ਪਰ ਆ ਜਾ ਕੇ ਜਿਹੜੀ ਫੁੱਟ ਪੈਂਦੀ ਆ ਉਹ ਸਾਡੀ ਇਨਸਾਨੀਅਤ ਦੇ ਵਿੱਚ ਪੈਂਦੀ ਆ। ਅਸੀਂ ਪੰਜਾਬ ਦੇ ਵਿੱਚ ਬੜੇ ਹੀ ਪਿਆਰ ਦੇ ਨਾਲ, ਸ਼ਾਂਤੀਪੂਰਵਕ ਭਾਈਚਾਰੇ ਦੇ ਨਾਲ ਹਰ ਧਰਮ ਇੱਥੇ ਇਕੱਠਾ ਰਹਿਣਾ ਚਾਹੁੰਦੇ ਆ, ਪਰ ਇਹ ਸਿਆਸੀ ਪਾਰਟੀਆਂ ਜਿਹੜੀਆਂ ਨੇ ਆਪਣਾ ਲਾਹਾ ਆ ਲੈਂਦੀਆਂ ਨੇ ਇਦਾਂ ਦੇ ਕੁਝ ਦੰਗੇ ਕਰਵਾ ਕੇ, ਜਿਹਦੀ ਅੱਗ ਪੂਰੇ ਭਾਰਤ ਦੇ ਵਿੱਚ ਫੈਲ ਜਾਂਦੀ ਆ ਤੇ ਨੁਕਸਾਨ ਫਿਰ ਵੱਖ-ਵੱਖ ਸਟੇਟਾਂ ਦੇ ਵਿੱਚ ਹੁੰਦਾ ਆ।
ਬੰਦ ਨੂੰ ਲੈ ਕੇ ਦੇਖੋ, ਅਸੀਂ ਤੁਹਾਨੂੰ ਅੱਗੇ ਵੀ ਬਾਈਟ ਦੇ ਦਿੱਤੀ ਆਪਣੀ ਕਿ ਆਪਾਂ ਇਸ ਚੀਜ਼ ਦੇ ਨਾਲ ਸਹਿਮਤ ਹਾਂ, ਪਰ ਇਸ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਨੇ। ਅਸੀਂ ਸਾਰੇ ਸੰਗਠਨਾਂ ਨੂੰ, ਜਿੰਨੀਆਂ ਜਥੇਬੰਦੀਆਂ ਆ, ਉਹ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਅੱਗੇ ਤੋਂ ਕਦੀ ਵੀ ਇਹੋ ਜਿਹਾ ਕੋਈ ਮਾਹੌਲ ਬਣਦਾ ਹੈ ਤਾਂ ਸਭ ਤੋਂ ਪਹਿਲਾਂ ਬਾਜ਼ਾਰ ਵਾਲਿਆਂ ਨੂੰ, ਬਾਜ਼ਾਰ ਦੇ ਜਿਹੜੇ ਨੁਮਾਇੰਦੇ, ਜਿਹੜੇ ਉਹਨਾਂ ਦੇ ਪ੍ਰਧਾਨ ਆ ਜਾਂ ਜਿਹੜੇ ਕੋਈ ਸੰਗਠਨ ਆ, ਉਹਨਾਂ ਦੀ ਸਹਿਮਤੀ ਦੇ ਨਾਲ ਲੈ ਕੇ ਇਸ ਚੀਜ਼ ਨੂੰ ਜਿਹੜਾ ਵਾ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ ਜੀ।
ਤੁਹਾਡੇ ਨਾਲ ਕਿਸੇ ਨੇ ਸਹਿਮਤੀ ਕੀਤੀ, ਕਿਸੇ ਨਾਲ ਮੀਟਿੰਗ ਕੀਤੀ, ਕਿਸੇ ਨੇ ਜਥੇਬੰਦੀ?
ਕੋਈ ਨਹੀਂ ਜੀ, ਅੱਜ ਤੱਕ ਕੋਈ ਅਪਰੋਚ ਨਹੀਂ ਕੀਤੀ। ਜੇ ਕੋਈ ਜਥੇਬੰਦੀ ਕਹੇ ਜੀ ਅਸੀਂ ਅਪਰੋਚ ਕੀਤੀ ਆ, ਤੇ ਉਹ ਜਦੋਂ ਮਰਜ਼ੀ ਬਾਜ਼ਾਰ 'ਚ ਸਾਡੇ ਸਾਹਮਣੇ ਆ ਕੇ ਦੱਸ ਦੇਣਗੇ ਅਸੀਂ ਅਪਰੋਚ ਕੀਤੀ ਆ। ਇਹਦੇ ਵਿੱਚ ਨਾ ਐਡਮਿਨਿਸਟ੍ਰੇਸ਼ਨ ਨੇ ਕੋਈ ਅਪਡੇਟ ਦਿੱਤੀ ਆ, ਨਾ ਕਿਸੇ ਮੀਡੀਆ ਨੇ ਦਿੱਤੀ ਆ, ਨਾ ਕਿਸੇ ਜਥੇਬੰਦੀ ਨੇ ਦਿੱਤੀ ਆ। ਐਸੀ ਦਾ ਅਗਾਂਹ ਤੋਂ ਖਿਆਲ ਕੀਤਾ ਜਾਏ।
ਅੱਜ ਬੰਦ, ਅੱਜ ਦਾ ਬੰਦ ਦਾ ਸਮਰਥਨ ਕਰੋਗੇ ਤੁਸੀਂ?
ਅੱਜ ਦਾ ਦੇਖੋ ਜੀ, ਸਮਰਥਨ ਆ ਤੁਹਾਡੇ ਸਾਹਮਣੇ ਆ, ਦੁਕਾਨਾਂ ਬੰਦ ਨੇ ਸਾਰੀਆਂ। ਜਿੰਨਾ ਵੱਧ ਤੋਂ ਵੱਧ ਸਮਰਥਨ ਆ, ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਉਹਨਾਂ ਦੀ ਸਹਿਮਤੀ ਦਿੰਦੇ ਹਾਂ ਆਪਾਂ, ਪਰ ਅੱਗੇ ਤੋਂ ਖਿਆਲ ਰੱਖਣ ਕਿ ਪਹਿਲਾਂ ਬਾਜ਼ਾਰ ਵਾਲਿਆਂ ਨੂੰ, ਜਿਹੜੇ ਦੁਕਾਨਦਾਰ ਉਹਨਾਂ ਦੇ ਨਾਲ ਸਹਿਮਤੀ ਲੈਣ। ਧੰਨਵਾਦ।
ਲੋਕ ਬੰਦ ਵੀ ਕਰਾ ਰਹੇ ਨੇ,
ਨਹੀਂ, ਬਿਲਕੁਲ ਅਮਨ ਸ਼ਾਂਤੀ ਨਾਲ ਵਾ- ਮਾਹੌਲ ਆ, ਬਿਲਕੁਲ ਸਿਕਿਉਰਿਟੀ ਪੂਰੀ ਪੁਖਤਾ ਇੰਤਜ਼ਾਮ ਨੇ ਪੁਲਿਸ ਦੇ, ਕੋਈ ਵੀ ਧੱਕੇ ਨਾਲ ਕਿਸੇ ਦੀ ਦੁਕਾਨ ਨਹੀਂ ਬੰਦ ਕਰਾ ਰਿਹਾ। ਇਹ ਪਹਿਲੋਂ ਵੀ ਅਸੀਂ ਸ- ਜਿਹੜੀ ਯੂਨੀਅਨ ਸੀ ਉਹਨਾਂ ਨੇ ਜਿਹੜੀ ਹੈਗੀ ਆ ਗੱਲ ਕੀਤੀ ਸੀ Christian ਭਾਈਚਾਰੇ ਨਾਲ ਵੀ ਤੇ ਜਿਹੜੇ ਕਿਸਾਨ ਹੈਗੇ ਦੁਕਾਨਦਾਰ ਯੂਨੀਅਨ ਉਹਨਾਂ ਨਾਲ ਵੀ ਗੱਲ ਕੀਤੀ ਸੀ।
ਲੇਕਿਨ ਬਾਜ਼ਾਰ ਵਿੱਚ ਕੁਝ ਦੁਕਾਨਾਂ ਅਜੇ ਵੀ ਖੁੱਲ੍ਹੀਆਂ ਹੈਗੀਆਂ ਸੀਗੀਆਂ ਤੇ ਜਥੇਬੰਦੀ ਨੇ ਵਿਰੋਧ ਕੀਤਾ, ਬੰਦ ਨਹੀਂ ਕੀਤੀਆਂ ਹੈਗੀਆਂ।
ਨਹੀਂ, ਉਹ ਤੇ ਹਰ ਇੱਕ ਦਾ ਆਪੋ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਜਿਹਨੇ ਦੁਕਾਨ ਖੋਲ੍ਹਣੀ ਹੈ ਉਹਦੀ ਡੈਮੋਕ੍ਰੈਟਿਕ ਰਾਈਟ ਹੈ। ਜੇ ਕੋਈ ਇਹਨਾਂ ਦੇ ਸਮਰਥਨ ਦੇ ਦੁਕਾਨ ਖੁਦ ਬ ਖੁਦ ਬੰਦ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ ਹੈ। ਉਸ ਤਰ੍ਹਾਂ ਪੁਲਿਸ ਨੇ ਪੂਰੀ ਪੁ- ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ।
ਕਿੰਨੇ ਮੁਲਾਜ਼ਮ ਤੈਨਾਤ ਕੀਤੇ ਗਏ ਸ਼ਹਿਰ ਵਿੱਚ?
ਸ਼ਹਿਰ ਦੇ ਵਿੱਚ ਸਾਢੇ ਤਿੰਨ ਸੌ ਮੁਲਾਜ਼ਮ ਤੈਨਾਤ ਕੀਤਾ ਗਿਆ, ਵੱਖ-ਵੱਖ ਤਰ੍ਹਾਂ ਦਾ ਤ- ਤੈਨਾਤ ਕੀਤਾ ਗਿਆ, ਨਾਲੇ ਮੋਟਰਸਾਈਕਲ ਬੀਟ ਬੀਟਸ ਬਣਾਈਆਂ ਗਈਆਂ ਨੇ ਤੇ ਵੱਖ-ਵੱਖ ਆਫੀਸਰ ਨੇ, ਨਾਲ ਐਗਜ਼ੈਕਟਿਵ ਮੈਜਿਸਟਰੇਟ ਨੇ ਸਾਡੇ।
ਖਾਸ ਕਰ ਕੋਈ ਚੌਂਕ ਵੀ ਚੁਣਿਆ ਗਿਆ ਜਿੱਥੇ ਜ਼ਿਆਦਾ ਗਰਦ ਲਾਈ ਗਈ ਹੈ?
ਇਹ ਸਾਰੇ ਚੌਂਕ ਜਿਹੜੇ ਵੱਡੇ ਵੱਡੇ ਚੌਂਕ ਹੈ ਉਹਨਾਂ ਸਾਰਿਆਂ ਦੇ ਵਿੱਚ ਗਰਦ ਲਾਈ ਗਈ ਵੱਧ ਤੋਂ ਵੱਧ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ?
ਸਾਰੇ ਵਾਸੀਆਂ ਨੂੰ ਇਹੋ ਅਪੀਲ ਹੈ ਕਿ ਅਮਨ ਅਮਾ- ਅਮਾਨ ਦੇ ਨਾਲ ਜਿਹੜਾ ਆ ਅੱਜ ਦਾ ਦਿਨ ਲੰਘ ਰਿਹਾ ਤੇ ਬਿਲਕੁਲ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਪੁਲਿਸ ਨਾਲ ਕੰਟੈਕਟ ਕਰ। ਠੀਕ।